ਆਪਾਂ ਤਰਨਾ ਰੋਡ ਕੋਡ ਮੇਂ ਸਿਰ ਪੰਜਾਬੀ ਬਾਗ ਕਿਹੜੀ ਫੈਕਟਰੀ ਐ ਕਿੰਨਾ ਕੀ ਕਾ ਦਾ ਕੰਮ ਚੱਲਦਾ ਤੇ ਭਾਈ ਆਪਣਾ ਇਹ ਪਾਊਡਰ ਚੌਲਾ ਦਾ ਪਾਊਡਰ ਹੁੰਦਾ ਜਿਹੜਾ ਉਹਦਾ ਉਡਾਉਣਾ ਤੇ ਕਿਸ ਤਰੀਕੇ ਨਾਲ ਲੱਗ ਲੱਗਿਆ ਅੰਕ ਭਾਈ ਪਿੱਛੋਂ ਧੁਖਦੀ ਆਈ ਆ ਮਾੜਾ ਮਤਲਬ ਧੂਆ ਨਿਕਲਿਆ ਧੂਆ ਨਿਕਲਦਾ ਨਿਕਲੇ ਮਤਲਬ ਵੇਖਦਾ ਵੇਖਦਾ ਅੱਖ ਫੜਦੀ ਨਾ ਕਿੰਨੇ ਚਿਰ ਤੋਂ ਲੱਗੀ ਹੋਈ ਆ ਭਾਈ ਮੇਰੇ ਹਿਸਾਬ ਨਾਲ ਮੈਨੂੰ ਫੋਨ ਕਰੋ ਆਇਆ ਜੀ ਮੈਂ ਡਿਊਟੀ 'ਚ ਸੀ ਤੇ ਮੈਨੂੰ ਫੋਨ ਆਇਆ ਇਹਨੂੰ ਡੇਢ ਦੋ ਘੰਟੇ ਹੋਏ ਨੇ ਤੇ ਤੁਸੀਂ ਤੇ ਕੰਮ ਕਰਦੇ ਜੀ ਮੈਂ ਕੰਮ ਭਾਈ ਮੈਂ ਆਪਣਾ ਕੁਆੜ ਦਾ ਕਰਦਾ ਆਂ ਮੈਂ ਕਰਦਾ ਅਨਗੜ ਕੰਮ ਮੇਰੇ ਮੈਸੇਜ ਨੇ ਮੈਨੂੰ ਫੋਨ ਕੀਤਾ ਵੀ ਅੱਗ ਲੱਜੀਏ ਬਗੋਂ ਫੋਨ ਕਰੋ ਹਾਂਜੀ ਫੈਕਟਰੀ ਜੀ ਤਾਂ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਹੈ ਕਾਫੀ ਨੁਕਸਾਨ ਹੋਇਆ ਤਾਂ ਕਿੰਨੀਆਂ ਗੱਡੀਆਂ ਜਿਹੜੀਆਂ ਮੇਰੇ ਸਾਹ ਨਾਲ ਮੌਕੇ ਤੇ ਪਾਈਆਂ 8 ਗੱਡੀ ਆ ਗਈਆਂ ਸਭ ਦੇ ਤਾਂ ਕਿੰਨਾ ਕੁ ਨੁਕਸਾਨ ਕਿੰਨਾ ਹੋ ਗਿਆ ਪਾਈ ਨੁਕਸਾਨ ਤੇ ਘੱਟੋ ਘਾਟ ਵਿੱਚ 2.5 ਕਰੋੜ ਜੀ 2.5 ਕਰੋੜ ਦਾ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ ਮਾਲੀ ਨੁਕਸਾਨ ਹਾਂਜੀ ਮਾਲੀ ਨੁਕਸਾਨ ਹੋਇਆ ਉਹ ਸ਼ਟਰ ਬੰਦ ਸੀ ਉਹਦੇ ਕਾਰਨ ਜਿਹੜਾ ਸ਼ਟਰ ਬੰਦ ਹੋਣ ਦੇ ਕਾਰਨ ਜਿਆਦਾ ਨੁਕਸਾਨ ਹੋ ਗਿਆ ਗੱਡੀ ਕਿਤੇ ਗੱਡੀ ਨੂੰ ਕੀਤਾ ਹੁਣ ਵੀ ਅੱਧੇ ਪੌਣੇ ਘੰਟੇ ਦਾ ਲੱਗ ਕਿੰਨੀ ਜਦੋਂ ਫੋਨ ਕੀਤਾ ਕਿੰਨੀ ਦੇਰ ਬਾਅਦ ਉਸ ਤੋਂ ਮੈਂ ਪੌਣੇ ਘੰਟੇ ਤੱਕ ਕਹੀ ਹੁਣੇ ਘੰਟੇ ਮੰਗਦੇ ਭਾਈ ਹੁਣ ਮਾਲਕ ਹੀ ਸਾਡੇ ਜੋ ਵੀ ਕਰਨਗੇ ਤੇ ਮਾਲਕ ਜੀ ਪਹੁੰਚੇ ਮਾਲਕ ਭਾਈ ਨਾਲ ਹੀ ਲੈ ਕੇ ਆਇਆ ਮਾਲਕਾਂ ਨੂੰ ਆਪਣੇ ਨਾਲ ਸੂਰੀ ਬਿਠਾ ਕੇ ਉਹ ਅੰਦਰ ਹੀ ਹੈਗੇ ਨੇ ਆਪਣੇ ਮਾਲਕ ਨੂੰ 4:35 ਦੇ ਸਾਨੂੰ ਕਲਾਬ ਬਿਲਕੁਲ ਤਨਤਨ ਰੋਡ ਤੇ ਇੱਕ ਸ਼ੈੱਲਰ ਹੈਗਾ ਉੱਥੇ ਆ ਕੇ ਲੱਗੇ ਉਸ ਤੋਂ ਗੱਡੀਆਂ ਸੀ ਤੇ ਇੱਥੇ ਤੁਰੰਤ ਆਪਣੇ ਚਾਰ ਪੰਜ ਗੱਡੀਆਂ ਤੁਰੰਤ ਆ ਕੇ ਕੰਮ ਕਰਨ ਲੱਗ ਪਈਆਂ ਖੰਡਾ ਪੇਪਰ ਮਿਲ ਤੋਂ ਤਰਨਤਾਰ ਤੋਂ ਵੀ ਆਈਆਂ ਆਪਣੇ ਬੰਦ ਗੱਡੀਆਂ ਆਪਣੇ ਕੰਮ ਕਰਨ ਸਿਰ ਫੈਕਟਰੀ ਕਿਸ ਚੀਜ਼ ਦੀ ਹੈ ਸ਼ੈਲਰ ਹੈਗਾ ਜੀ ਕੋਈ ਫਾਕੇ ਨਾਲੇ ਸਟੋਰ ਕੀਤੀ ਹੋਈ ਹੈ ਪਰ ਕਿਨੇ ਪੰਡ ਜਿਹੜੀ ਆਗ ਹਲੇ ਤਾਂ ਕਾਬੂ ਪਾਇਆ ਗਿਆ ਹੈ ਆ ਦਾ ਅੰਦਰ ਕੰਟਰੋਲ ਹੀ ਹੈ ਜੀ ਬਸ ਥੋੜਾ ਜੀ ਸੀ ਵੀ ਭਗਾਈ ਹੈ ਹੁਣੇ ਕੰਟਰੋਲ ਹੋ ਜੇ ਕਿਤੇ ਘਰੇ ਘੰਟਾ ਦਾ ਕਰਦੇ ਕਿੰਨੀਆਂ ਜਿਹੜੀਆਂ ਮੁੱਕੇ ਵੀ ਸੌ ਚੁੱਕੀਆਂ ਜਿਹੜੀਆਂ 5-6 ਔਕਾ ਦਾ ਕੰਮ ਕਰ ਰਹੀ ਜਾਂਦੀ ਹੈ ਸਰ ਅੱਗ ਕਿ ਲੱਗਿਆ ਕਾਰਨ ਕੋਈ ਬਦਲਾਵ ਹੈ ਕਾਰਨ ਤੇ ਜੀ ਦੇਖੋ ਪਿੱਛੇ ਫਾਇਰ ਬੁਝਾ ਰਹੇ ਜੀ ਫਾਇਰ ਫਾਈਟਰ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਨਾਲ ਦੀਆਂ ਬਿਲਡਿੰਗਾਂ ਨੂੰ ਵੀ ਕੋਈ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਨਾਲ ਦੀਆਂ ਬਿਲਡਿੰਗਾਂ ਸਾਰੀਆਂ ਕਵਰ ਕਰ ਦੇ ਰੱਖਿਆ ਇੱਕ ਉੱਤੇ ਟੀਮ ਕੰਮ ਕਰ ਰਹੀ ਨਾਲ ਦੀ ਬਿਲਡਿੰਗ ਦਾ ਆਗ ਬਦਨ ਤੋਂ ਰੋ ਪੂਰਾ ਸਾਥ ਦੇ ਰਿਹਾ ਪੂਰਾ ਸਾਥ ਦੇ ਰਿਹਾ ਜੀ ਬੱਸ